ਲੈ ਵੀ ਮਿੱਤਰੋ, ਹੁਣ ਮੌਕਾ, ਜੇ ਤੁਸੀਂ ਆਪਣੇ ਝੋਨੇ ਦੇ ਵਿੱਚ ਆਹ ਕਮਾਲ ਦੀ ਚੀਜ਼ ਪਾਤੀ ਨਾ ਤਾਂ ਤੁਹਾਡਾ ਸਭ ਤੋਂ ਵੱਧ ਝਾੜ ਨਿਕਲੂਗਾ। ਲੋਕ ਪੁੱਛਣਗੇ ਤੁਸੀਂ ਝੋਨੇ ਦੇ ਵਿੱਚ ਕੀ ਪਾਇਆ ਸੀ, ਤੁਹਾਡਾ ਇੰਨਾ ਝਾੜ ਨਿਕਲੂਗਾ। ਕਹਿਣ ਦਾ ਮਤਲਬ ਆ ਇੱਕ ਛੋਟੀ ਜਿਹੀ ਚੀਜ਼ ਨਾਲ ਤੁਹਾਡੇ ਝੋਨੇ ਦਾ ਬੰਪਰ ਝਾੜ ਨਿਕਲੂਗਾ। ਬੰਪਰ ਝਾੜ ਸਿਰਫ ਛੋਟੀ ਜਿਹੀ ਚੀਜ਼ ਆ, ਹਰ ਬੰਦਾ ਵਰਤਦਾ, ਬਹੁਤ ਘੈਂਟ ਫਾਰਮੂਲਾ, ਪਰ ਨੱਬੇ ਪਰਸੈਂਟ ਕਿਸਾਨਾਂ ਨੂੰ ਆਹ ਫਾਰਮੂਲੇ ਬਾਰੇ ਬਿਲਕੁਲ ਨਹੀਂ ਪਤਾ। ਅੱਜ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਆਮ ਜਿਹੀ ਚੀਜ਼ ਆ, ਪੰਜਾਹ ਰੁਪਏ ਦੇ ਵਿੱਚ ਤੁਹਾਡਾ ਸਾਰਾ ਫਾਰਮੂਲਾ ਇਹ ਆ ਜਾਊਗਾ ਤੇ ਬਹੁਤ ਹੀ ਕਮਾਲ ਦੀ ਚੀਜ਼ ਆ। ਹੁਣ ਤੁਸੀਂ ਆਏ ਨਾ ਵੇਖਿਓ ਕਿ ਜਿੱਥੇ ਅਸੀਂ ਹਜ਼ਾਰਾਂ ਦੀਆਂ ਦਵਾਈਆਂ ਪਾਈਆਂ ਉੱਥੇ ਪੰਜਾਹ ਰੁਪਏ ਦਾ ਫਾਰਮੂਲਾ ਕੀ ਕੰਮ ਕਰੂਗਾ, ਪਰ ਇਹ ਪੰਜਾਹ ਰੁਪਏ ਦਾ ਫਾਰਮੂਲਾ ਤੁਹਾਡਾ ਇੰਨਾ ਜ਼ਿਆਦਾ ਫਾਇਦਾ ਕਰ ਦੂ, ਤੁਸੀਂ ਹੈਰਾਨ ਰਹਿ ਜਾਓਗੇ। ਤੁਹਾਡਾ Jhona ਇੰਨਾ ਘੈਂਟ ਫਟਾਰਾ ਕਰੂ, ਇੰਨੀ ਘੈਂਟ ਗਰੋਥ ਕਰੂ ਵੀ ਕਹਿਣ ਦਾ ਮਤਲਬ ਆ ਜੇ ਤੁਸੀਂ ਆਹ ਪੰਜਾਹ ਰੁਪਏ ਵਾਲਾ ਫਾਰਮੂਲਾ ਵਰਤ ਲਿਆ ਨਾ ਸਹੀ ਢੰਗ ਨਾਲ ਤਾਂ ਤੁਹਾਡਾ ਬੰਪਰ ਝਾੜ ਵਰਤੇ ਪਿਆ ਤੇ ਤੁਹਾਡਾ ਨੱਬੇ ਮਣ ਝਾੜ ਵੀ ਆ ਸਕਦਾ। ਇੰਨਾ ਇਹ ਘੈਂਟ ਫਾਰਮੂਲਾ, ਮਖੌਲ ਚ ਨਾ ਲਿਓ ਗੱਲ, ਆਹ ਸਸਤਾ ਜਿਹਾ ਫਾਰਮੂਲਾ ਤੁਹਾਡੇ ਲੱਖਾਂ ਰੁਪਏ ਬਚਾ ਦੂ। ਇੰਨਾ ਘੈਂਟ ਇਹ ਫਾਰਮੂਲਾ। ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ, ਵੀਡੀਓ ਨੂੰ ਪੂਰੇ ਧਿਆਨ ਨਾਲ ਦੇਖਿਓ। ਆਓ ਅੱਗੇ ਤੁਹਾਨੂੰ ਦੱਸਦੇ ਹਾਂ ਕਿ ਇਹ ਚੀਜ਼ ਦਾ ਕੀ ਨਾਮ ਆ, ਕਿਵੇਂ ਤੁਸੀਂ ਵਰਤਣੀ ਆ। ਸਾਰੇ ਭਰਾ ਆਮ ਹੀ ਇਹਨੂੰ ਚੀਜ਼ ਨੂੰ ਜਾਣਦੇ ਆ, ਪਰ ਨੱਬੇ ਪਰਸੈਂਟ ਕਿਸਾਨਾਂ ਨੂੰ ਇਹ ਫਾਰਮੂਲੇ ਬਾਰੇ ਨਹੀਂ ਪਤਾ। ਇਹ ਚੀਜ਼ ਦਾ ਨਾਮ ਆ ਜੀ ਗੁੜ। ਇਹ ਕੋਈ ਝੋਨੇ ਲਈ ਸਪੈਸ਼ਲ ਗੁੜ ਨਹੀਂ ਆਉਂਦਾ, ਜਿਹੜਾ ਤੁਸੀਂ ਆਮ ਗੁੜ ਪਸ਼ੂਆਂ ਨੂੰ ਪਾਉਣੇ ਆ ਜਾਂ ਜਿਹੜਾ ਆਮ ਗੁੜ ਹੁੰਦਾ ਵਰਤਦੇ ਆ, ਇਹ ਉਹੀ ਗੁੜ ਆ। ਇਹ ਫਾਰਮੂਲੇ ਲਈ ਤੁਸੀਂ ਆਹੀ ਗੁੜ ਵਰਤਣਾ ਜਿਹੜਾ ਇੱਕ ਆਮ ਗੁੜ ਹੁੰਦਾ। ਹੁਣ ਤੁਹਾਨੂੰ ਦੱਸਦੇ ਆ ਕਿ ਇਹਦੇ ਫਾਇਦੇ ਕੀ ਕੀ ਆ। ਇੱਕ ਤਾਂ ਗੁੜ ਦੇ ਵਿੱਚ ਪ੍ਰੋਟੀਨ ਹੁੰਦਾ, ਇੱਕ ਫੈਰਸ ਹੁੰਦਾ, ਇੱਕ ਮੈਗਨੀਸ਼ੀਅਮ ਹੁੰਦਾ ਤੇ ਇੱਕ ਪੋਟਾਸ਼ੀਅਮ ਹੁੰਦਾ। ਆਹ ਚਾਰੇ ਚੀਜ਼ਾਂ ਇੰਨੀਆਂ ਜ਼ਿਆਦਾ ਜ਼ਰੂਰੀ ਆ ਨਾ, ਇੰਨੀਆਂ ਜ਼ਿਆਦਾ ਫਾਇਦੇਮੰਦ ਆ ਆਹ ਚਾਰੇ ਚੀਜ਼ਾਂ ਝੋਨੇ ਦੀ ਗਰੋਥ ਲਈ, ਫਟਾਰੇ ਲਈ। ਜਿਹੜਾ ਝੋਨੇ ਦਾ ਬੂਟਾ ਹੁੰਦਾ ਉਹ ਮੋਟਾ ਹੁੰਦਾ, ਚੀਜ਼ਾਂ ਨਾਲ ਉਹਦੀਆਂ ਜੜ੍ਹਾਂ ਮੋਟੀਆਂ ਹੁੰਦੀਆਂ, ਜਿਹੜਾ ਕਿ ਬਹੁਤ ਜ਼ਿਆਦਾ ਫਾਇਦੇਮੰਦ ਆ। ਜੇਕਰ Jhona ਫਟਾਰਾ ਸਿਰੇ ਦਾ ਕਰੂਗਾ, ਗਰੋਥ ਸਿਰੇ ਦੀ ਕਰੂਗਾ, ਜਿਹੜਾ ਬੂਟੇ ਦੀਆਂ ਜੜ੍ਹਾਂ ਹੋਣਗੀਆਂ ਮੋਟੀਆਂ ਹੋਣਗੀਆਂ ਤਾਂ ਆਟੋਮੈਟਿਕ ਹੀ ਆਪਾਂ ਨੂੰ ਝਾੜ ਦੇ ਵਿੱਚ ਵਧੀਆ ਰਿਜ਼ਲਟ ਦੇਖਣ ਨੂੰ ਮਿਲੂਗਾ। ਤੇ ਜਿਹੜਾ ਤੁਸੀਂ ਗੁੜ ਲੈਣਾ ਇੱਕ ਕਿੱਲੇ ਦਾ ਇੱਕ ਕਿਲੋ ਤੋਂ ਡੇਢ ਕਿਲੋ ਲੈਣਾ, ਠੀਕ ਹੈ ਜੀ। ਜਿਹੜੀ ਇਹਦੀ ਪ੍ਰਤੀ ਮਾਤਰਾ ਇੱਕ ਕਿੱਲੇ ਦੀ ਉਹ ਇੱਕ ਕਿਲੋ ਤੋਂ ਡੇਢ ਕਿਲੋ ਆ। ਤੇ ਇਹਨੂੰ ਚੰਗੀ ਤਰ੍ਹਾਂ ਬਾਈ ਜੀ ਮਿਕਸ ਕਰ ਲੈਣਾ, ਕੁੱਟ ਲੈਣਾ ਚੰਗੀ ਤਰ੍ਹਾਂ, ਇਹਨੂੰ ਬਰੀਕ ਪਾਊਡਰ ਬਣਾ ਲੈਣਾ ਗੁੜ ਦਾ। ਤੇ ਤੁਸੀਂ ਕੋਈ ਵੀ ਬਾਲਟੀ ਭਰ ਲੈਣੀ ਆ ਪਾਣੀ ਦੀ ਤੇ ਉਹਦੇ ਵਿੱਚ ਆ ਸਾਰਾ ਗੁੜ ਮਿਕਸ ਕਰ ਲੈਣਾ, ਡੰਡੇ ਨਾਲ ਵੀ ਤੁਸੀਂ ਹਿਲਾਉਣਾ। ਜਦੋਂ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਗੁੜ ਮਿਕਸ ਹੋ ਗਿਆ, ਇਸ ਤੋਂ ਬਾਅਦ ਤੁਸੀਂ ਕਰਨਾ ਕੀ ਆ, ਤੇ ਇਹਦੇ ਵਿੱਚ ਇੱਕ ਤਾਂ ਤੁਸੀਂ ਸੌ ਗ੍ਰਾਮ ਵੇਸਣ ਪਾਉਣਾ ਤੇ ਪੰਜ ਸੌ ਗ੍ਰਾਮ ਪਾਉਣੀ ਆ ਜੀ ਖਲ। ਇਸ ਤੋਂ ਬਾਅਦ ਤੁਸੀਂ ਬਾਰਾਂ ਘੰਟੇ ਬਾਅਦ ਆਪਣੇ ਝੋਨੇ ਦੇ ਵਿੱਚ ਪਾ ਦੇਣਾ। ਇਸ ਦਾ ਤੁਹਾਨੂੰ ਬਹੁਤ ਸੋਹਣਾ ਰਿਜ਼ਲਟ ਦੇਖਣ ਨੂੰ ਮਿਲੂਗਾ। ਤੁਸੀਂ ਆਪ ਹੀ ਆਖੋਗੇ ਕਿ ਯਾਰ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਇੰਨਾ ਘੈਂਟ ਫਾਰਮੂਲਾ।